ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ? Welcome ਆ ਜੀ ਤੁਹਾਡਾ ਮੇਰੇ ਅੱਜ ਦੇ ਨਵੇਂ vlog ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਠੀਕ ਹੋ? ਆਪਣੇ ਆਪਣੇ ਘਰਾਂ ਦੇ ਵਿੱਚ ਸਾਰਿਆਂ ਦੀਆਂ ਫੈਮਲੀਆਂ ਠੀਕ ਠਾਕ ਨੇ ਜੀ? ਅੱਜ ਆਪਾਂ ਕਾਫੀ ਟਾਈਮ ਬਾਅਦ ਆਪਣਾ vlog ਲੈ ਕੇ ਆਏ ਆ, ਕਿਉਂਕਿ ਕੁਛ ਟਾਈਮ ਵੀ ਨਹੀਂ ਸੀਗਾ, ਕੁਛ ਹੁਣ ਗਰਮੀ ਵੀ ਬਹੁਤ ਜ਼ਿਆਦਾ ਪੈਣ ਲੱਗ ਗਈ, ਇਸ ਕਰਕੇ। ਸੋ ਇਹ ਆ ਜੀ ਸਾਡਾ ਸ਼ਰਾਰਤੀ, ਸਾਰਾ ਦਿਨ ਨਹੀਂ ਸਾਈਕਲ ਦਾ ਖਹਿੜਾ ਛੱਡਦਾ ਇਹ। ਸੋ ਹੁਣ ਬਾਹਰ ਨਿਕਲੇ ਸੀਗੇ, ਗਰਮੀ ਬਹੁਤ ਜ਼ਿਆਦਾ ਵਾ ਹੁਣ ਤਾਂ। ਪਰਸੋਂ ਬਾਰਿਸ਼ ਹੋਈ ਸੀਗੀ, ਪਰ ਸਾਡੇ ਇੱਧਰ ਘੱਟ ਹੋਈ ਹੈ, ਕਿਤੇ ਕਿਤੇ ਤਾਂ ਕਾਫੀ ਜ਼ਿਆਦਾ ਹੋ ਗਈ ਸੀਗੀ। ਹੋਰ ਸੁਣਾਓ ਸਾਰੇ ਹਾਲ ਚਾਲ ਕਿਵੇਂ ਹੋ ਜੀ? ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਤਾਂ ਖਾਸ ਕਰਕੇ ਕਰਿਆ ਕਰੋ ਤਾਂ ਜੋ ਸਾਨੂੰ ਪਤਾ ਲੱਗ ਸਕੇ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਕੇ ਰੱਖਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੇ ਨੋਟੀਫਿਕੇਸ਼ਨ ਦਾ ਪਤਾ ਲੱਗ ਸਕੇ। ਹੁਣ ਲਾਉਣ ਲੱਗੇ ਸੀਗੇ ਪਾਣੀ, ਕਿਉਂਕਿ ਗਰਮੀ ਬਹੁਤ ਹੈ। ਪੌਦਿਆਂ ਨੂੰ ਪਾਣੀ ਫਿਰ ਲਗਾਉਂਦੇ ਹਾਂ ਸ਼ਾਮ ਨੂੰ, ਕਿਉਂਕਿ ਸਵੇਰੇ ਆ ਜਿਹੜੀ ਧੁੱਪ ਸਾਡੇ ਚੜ੍ਹਦੀ ਆ ਜਾਂਦੀ ਆ, ਇਸ ਕਰਕੇ ਹੁਣ ਪਾਣੀ ਲਾਵਾਂਗੇ। ਸਾਰੇ ਪੌਦੇ ਸੁੱਕੇ ਪਏ ਨੇ, ਤਾਂ ਕਰਕੇ ਸ਼ਾਮ ਨੂੰ ਪਾਣੀ ਲਾਉਂਦੇ ਹਾਂ ਵੀ ਠੰਡਾ ਜਿਹਾ ਹੋ ਜਾਂਦਾ ਵਾ। ਹੋਰ ਸ਼ਾਰਟਸ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਪਲੀਜ਼ ਵੀਡੀਓਜ਼ ਨੂੰ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਆ ਕਰੋ। ਸ਼ਾਰਟਸ ਨੂੰ ਨਹੀਂ ਮਤਲਬ ਇਕੱਲਾ ਉਹ ਕਰਨਾ, ਸਪੋਰਟ ਕਰਨੀ, ਵੀਡੀਓ ਨੂੰ ਵੀ ਸਪੋਰਟ ਕਰਨੀ ਹੈ। ਮੈਨੂੰ ਕਿਸੇ ਨੇ ਵੀਡੀਓ ਦੇ ਵਿੱਚ ਕਮੈਂਟ ਕਰਿਆ ਸੀਗਾ ਸ਼ਾਰਟਸ ਦੇ ਵਿੱਚ, ਮਤਲਬ ਕਿ ਤੁਸੀਂ ਐਵੇਂ ਹੀ ਵੀਕ ਹੈਗੇ ਹੋ, ਕੁਝ ਖਾਇਆ ਪੀਆ ਕਰੋ। ਵੀ ਮੈਂ ਵੀਕ ਆ, ਮੈਂ ਸ਼ੁਰੂ ਤੋਂ ਹੀ ਕਮਜ਼ੋਰ ਆ, ਬਟ ਮੈਂ ਬਿਲਕੁਲ ਫਿੱਟ ਫਾਟ ਆ, ਮੈਨੂੰ ਕੋਈ ਬਿਮਾਰੀ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ। ਸੋ ਮੇਰੀ ਜਿਵੇਂ ਕਹਿੰਦੇ ਆ ਨਾ ਕਿ ਆਪਣੀ ਸਟਾਰਟਿੰਗ 'ਚੋਂ ਗਲੀਟ ਹੀ ਇਹੋ ਜਿਹੀ ਹੁੰਦੀ ਆ, ਇਸ ਕਰਕੇ ਮੇਰੀ ਗਲੀਟ ਹੀ ਇਹੋ ਜਿਹੀ ਹੈ, ਵਰਨਾ ਮੈਂ 101% ਫਿੱਟ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਸੋ ਮੈਂ ਉਹ ਕਮੈਂਟ ਦਾ ਜਵਾਬ ਵੀਡੀਓ ਦੇ ਵਿੱਚ ਦੇ ਰਹੀ ਹਾਂ ਜਿਹਨੇ ਮੈਨੂੰ ਕਿਹਾ ਸੀ ਵੀ ਕੁਝ ਖਾ ਪੀ ਲਿਆ ਕਰੋ। ਨਹੀਂ ਜੀ, ਮੇਰੀ ਸਿਹਤ ਹੈਗੀ ਉਹ ਇੱਦਾਂ ਦੀ ਹੈ। ਆਏਂ ਨਹੀਂ ਹੈਗਾ ਕਿ ਜੇ ਮੈਂ ਪਤਲੀ ਹਾਂ ਤਾਂ ਮੈਨੂੰ ਕੋਈ ਪ੍ਰੋਬਲਮ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਹੋ ਗਈਆਂ ਜੀ ਸਾਰਿਆਂ ਦੇ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਵਾਢੀਆਂ, ਸਾਡੇ ਤਾਂ ਵਾਢੀ ਹੋ ਚੁੱਕੀ ਇੱਧਰ ਸਾਰੇ ਕਿਤੇ ਬਾਰਿਸ਼ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜਿਸ ਦਿਨ ਬਾਰਿਸ਼ ਆਣੀ ਸੀ ਉਸ ਤੋਂ 2-3 ਦਿਨ ਪਹਿਲਾਂ ਹੀ ਵਾਢੀ ਹੋ ਗਈ ਸੀਗੀ। ਇੱਧਰ ਆ ਭਿੰਡੀਆਂ ਦੇ ਪੌਦੇ ਵੀ ਹੁਣ ਤਾਂ ਵੱਡੇ ਹੋ ਚੁੱਕੇ ਨੇ। ਇੱਧਰ ਆ ਸ਼ਿਮਲਾ ਮਿਰਚਾਂ ਦੇ ਵੀ ਵੱਡੇ ਹੋ ਚੁੱਕੇ ਨੇ। ਧਾਰੀਵਾਲ ਸਾਹਿਬ ਅੱਜ ਗੁੱਡ ਰਹੇ ਸੀਗੇ, ਕਹਿੰਦੇ ਇਹਨਾਂ ਨੂੰ ਗੁੱਡ ਦੇਵਾਂ ਥੋੜ੍ਹਾ ਥੋੜ੍ਹਾ ਤਾਂ ਜੋ ਹਵਾ ਵਗੈਰਾ ਲੱਗ ਜਾਵੇ ਮਿੱਟੀ ਨੂੰ। ਸੋ ਹੁਣ ਆਪਾਂ ਲਾਉਂਦੇ ਹਾਂ ਜੀ ਪਾਣੀ ਇਹਨਾਂ ਨੂੰ। ਸੋ ਬਸ ਅੱਜ ਮੈਂ vlog ਸਿਰਫ ਇੰਨਾ ਕੁ ਛੋਟਾ ਜਿਹਾ ਬਣਾਉਣਾ ਸੀ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀਗਾ ਤੁਹਾਡੇ ਨਾਲ ਕਿਸੇ ਨਾਲ ਗੱਲਬਾਤ ਨਹੀਂ ਹੋਈ ਸੀਗੀ। ਮੈਂ ਸੋਚਿਆ ਨਾਲੇ ਥੋੜ੍ਹੀ ਜਿਹੀ ਗੱਲਬਾਤ ਕਰ ਲਿੱਤੀ ਜਾਵੇ, ਨਾਲੇ ਜਿਨ੍ਹਾਂ ਨੇ ਮੈਨੂੰ ਕਮੈਂਟ ਕਰਿਆ ਸੀ ਮੈਂ ਉਹਨਾਂ ਨੂੰ ਕਮੈਂਟ ਕਰਕੇ ਦੱਸ ਦੇਵਾਂ। ਸੋ ਤੁਹਾਨੂੰ ਅੱਜ ਦਾ vlog ਕਿਵੇਂ ਲੱਗਾ ਹੈ ਮੇਰਾ ਛੋਟਾ ਜਿਹਾ, ਸੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਤਾਂ ਜੋ ਚੈਨਲ ਸਾਡਾ ਹੋਰ ਅੱਗੇ ਵੱਧ ਸਕੇ। ਤੁਸੀਂ ਆਪਣਾ ਵੱਧ ਤੋਂ ਵੱਧ ਮੈਨੂੰ ਪਿਆਰ ਦਿਆ ਕਰੋ ਜੀ। ਸੋ ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।